ਸਤਿ ਸ਼੍ਰੀ ਅਕਾਲ ਜੀ, ਅਸੀਂ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ News Guru Punjab ਉੱਤੇ। ਅੱਜ ਦੀਆਂ ਵੱਡੀਆਂ ਖਬਰਾਂ ਪੇਸ਼ ਕਰਨ ਲੱਗਾ ਜੀ। ਅੱਜ ਤੁਹਾਨੂੰ ਦੱਸਣ ਜਾ ਰਿਹਾ ਹਾਂ, ਹੁਣੇ-ਹੁਣੇ ਆਈ ਹੈ ਜੀ ਵੱਡੀ ਖਬਰ, ਪੰਜਾਬੀ ਗਾਇਕ ਦੀ ਮੌਤ ਹੋ ਚੁੱਕੀ ਹੈ। ਕੌਣ ਨੇ ਉਹ ਪੰਜਾਬੀ ਗਾਇਕ, ਉਹ ਵੀ ਤੁਹਾਡੇ ਨਾਲ ਸਾਂਝਾ ਕਰਨਾ ਹੈ। ਨਾਲੇ ਤੁਹਾਨੂੰ ਦੱਸਾਂਗੇ ਜੀ ਪੰਜ ਪੰਜ ਲੱਖ ਰੁਪਏ ਪੈ ਚੁੱਕੇ ਨੇ ਜੀ ਖਾਤੇ ਦੇ ਵਿੱਚ, ਭਗਵੰਤ ਮਾਨ ਸਰਕਾਰ ਨੇ ਪਾਏ ਨੇ, ਕਿੰਨਾ ਲੋਕਾਂ ਦੇ ਖਾਤੇ ਵਿੱਚ ਪਏ ਨੇ ਜੀ, ਉਹ ਵੀ ਤੁਹਾਡੇ ਨਾਲ ਸਾਂਝਾ ਕਰਨਾ ਹੈ। ਚਲੋ ਚੱਲਦੇ ਮੇਨ ਅਪਡੇਟ ਦੇ ਉੱਤੇ ਜੀ। ਸਭ ਤੋਂ ਪਹਿਲੀ ਵੱਡੀ ਖਬਰ ਜੀ, ਰੋਜੀ ਰੋਟੀ ਕਮਾਉਣ ਲਈ ਸਿੰਗਾਪੁਰ ਗਏ ਪੰਜਾਬੀ ਨੌਜਵਾਨ ਦੀ ਮੌਤ ਹੋ ਚੁੱਕੀ ਹੈ। ਕਿਸੇ ਨੇ ਨਹਿਰ 'ਚ ਦਿੱਤਾ ਸੀ ਜੀ ਧੱਕਾ। ਪੰਜਾਬ ਤੋਂ ਵਿਦੇਸ਼ ਰੋਜੀ ਰੋਟੀ ਕਮਾਉਣ ਗਏ ਪੰਜਾਬੀ ਵਿਦੇਸ਼ ਵਿੱਚ ਜਿਹੜੀ ਮੁੰਡੇ ਦੀ ਮੌਤ ਹੋ ਚੁੱਕੀ ਹੈ, ਨਹਿਰ 'ਚ ਕਿਸੇ ਨੇ ਧੱਕਾ ਦਿੱਤਾ। ਉਸ ਤੋਂ ਬਾਅਦ ਅਗਲੀ ਵੀਡੀਓ, ਅਨਮੋਲ ਕਵਾਤਰਾ ਨੇ ਦੋ ਨੌਜਵਾਨਾਂ ਦੀ ਇੱਛਾ ਇੰਜ ਕੀਤੀ ਹੈ ਪੂਰੀ, ਟਿਕਟਾਂ ਬੁੱਕ ਕਰਵਾ ਕੇ ਵਿਖਾਈ ਹੈ ਜੱਟ ਐਂਡ ਜੂਲੀਅਟ ਥ੍ਰੀ ਪੰਜਾਬੀ ਮੂਵੀ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਰਾਤ ਇੱਕ ਵਜੇ ਹਾਈਵੇ ਤੇ ਲੱਗੇ ਨਾਕੇ ਦੌਰਾਨ ਚਰਸ ਅਤੇ ਡਰੱਗ ਮਨੀ ਸਮੇਤ ਚਾਰ ਕਾਰ ਸਵਾਰ ਗ੍ਰਿਫਤਾਰ ਕਰ ਲਏ ਗਏ ਨੇ। ਦੇਰ ਰਾਤ ਹਾਈਵੇ ਤੇ ਲਗਾਏ ਨਾਕੇ ਦੌਰਾਨ ਥਾਣਾ ਦੀਨਾਨਗਰ ਦੀ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ, ਜਦੋਂ ਚਾਰ ਕਾਰ ਸਵਾਰ ਚਾਰ ਸੌ ਇੱਕ ਗ੍ਰਾਮ ਚਰਸ ਅਤੇ ਪੱਚੀ ਗ੍ਰਾਮ ਰੁਪਏ ਦੀ ਜਿਹੜੀ ਡਰੱਗ ਮਨੀ ਸਮੇਤ ਪੁਲਿਸ ਨੇ ਕਾਬੂ ਕੀਤੇ ਨੇ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਐਕਸੀਨੀਅਰ ਦਿਲਪ੍ਰੀਤ ਸਿੰਘ ਵੱਲੋਂ ਡਿਪਟੀ ਕਮਿਸ਼ਨਰ ਆਦਿੱਤਿਆ ਉੱਪਲ ਨੂੰ ਬਲੱਡ ਗਾਈਡ ਬੁੱਕ ਸੌਂਪੀ ਗਈ ਹੈ ਜੀ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਨੇ ਲੋਕ ਗਾਇਕ ਗੁਰਮੀਤ ਬਾਵਾ ਦੇ ਪਰਿਵਾਰ ਨੂੰ ਦਿੱਤੀ ਹੈ ਜੀ ਇੱਕ ਲੱਖ ਰੁਪਏ ਦੀ ਸਹਾਇਤਾ। ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਅੱਜ ਪ੍ਰਸਿੱਧ ਗਾਇਕ ਗੁਰਮੀਤ ਬਾਵਾ ਦੇ ਪਰਿਵਾਰ, ਜਿਸ ਵਿੱਚ ਉਹਨਾਂ ਦੀ ਧੀ ਗਲੋਰੀ ਬਾਵਾ ਸ਼ਾਮਲ ਹੈ, ਨੂੰ ਇੱਕ ਲੱਖ ਰੁਪਏ ਦਾ ਪਰਿਵਾਰ ਦੇ ਪਾਲਣ ਪੋਸ਼ਣ ਲਈ ਦਿੱਤੇ ਨੇ। ਉਸ ਤੋਂ ਬਾਅਦ ਅਗਲੀ ਫਾਜ਼ਿਲਕਾ ਫਿਰੋਜ਼ਪੁਰ ਰੂਟ ਲਈ ਰੋਡਵੇਜ਼ ਨੇ ਤਿੰਨ ਹੋਰ ਬੱਸਾਂ ਦੀ ਮੰਗ ਕੀਤੀ ਹੈ। ਐਮਡੀ ਪਨਬਸ ਵੱਲੋਂ ਦਿੱਤੀ ਗਈ ਹੈ ਜੀ ਸਹਿਮਤੀ, ਜਲਦ ਮਿਲਣਗੀਆਂ ਬੱਸਾਂ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਨਰੇਗਾ ਮਜ਼ਦੂਰਾਂ ਦੇ ਉੱਪਰ ਚੜ੍ਹਿਆ ਟਰੈਕਟਰ, ਦੋ ਔਰਤਾਂ ਦੀ ਮੌਤ ਹੋ ਚੁੱਕੀ ਹੈ, ਦਰਜਨਾਂ ਦੇ ਕਰੀਬ ਜ਼ਖਮੀ ਨੇ। ਪੰਜਾਬ ਦੇ ਪਟਿਆਲਾ ਜ਼ਿਲ੍ਹੇ ਦੇ ਨਾਭਾ ਵਿੱਚ ਇੱਕ ਸੜਕ ਹਾਦਸੇ ਦੀ ਖਬਰ ਸਾਹਮਣੇ ਆਈ ਹੈ, ਜਿੱਥੇ ਨਾਭਾ ਦੇ ਪਿੰਡ ਅੰਚਲ ਤੋਂ ਦੁੰਗਾ ਦੇ ਰਸਤੇ ਦੇ ਨਰੇਗਾ ਮਜ਼ਦੂਰ ਉੱਤੇ ਇੱਕ ਟਰੈਕਟਰ ਚੜ੍ਹ ਗਿਆ, ਜਿਸ ਕਾਰਨ ਦੋ ਮਹਿਲਾ ਮਜ਼ਦੂਰ ਦੀ ਮੌਤ ਹੋ ਗਈ ਹੈ। ਉੱਥੇ ਹੀ ਅੱਠ ਮਜ਼ਦੂਰ ਜ਼ਖਮੀ ਹੋ ਗਏ ਨੇ। ਸਾਰੇ ਮਜ਼ਦੂਰਾਂ ਨੂੰ ਇਲਾਜ ਲਈ ਨਾਭਾ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਉਸ ਤੋਂ ਬਾਅਦ ਅਗਲੀ ਵਾਰ ਨਾਭਾ ਵਿਖੇ ਬੇਕਾਬੂ ਟਰੈਕਟਰ ਦੀ ਲਪੇਟ 'ਚ ਆਈਆਂ ਦਰਜਨਾਂ ਭਰ ਮਹਿਲਾ ਨਰੇਗਾ ਵਰਕਰ। ਹਲਕਾ ਨਾਭਾ ਦੇ ਪਿੰਡ ਤੁੰਗਾ ਦੇ ਹੁਸ਼ਨਪੁਰ ਲਾਗੇ ਇੱਕ ਹਾਦਸਾ ਵਾਪਰ ਗਿਆ ਸੀ ਜੀ। ਇਸ ਤੋਂ ਬਾਅਦ ਅਗਲੀ ਵੀਡੀਓ ਜੀ, ਐਫ ਸੀ ਆਈ ਦੇ ਗੋਦਾਮ 'ਚ ਤੈਨਾਤ ਸਰਕਾਰੀ ਮੁਲਾਜ਼ਮ ਨੇ ਡਿਊਟੀ ਦੌਰਾਨ ਨਿਗਲਿਆ ਜ਼ਹਿਰੀਲਾ ਪਦਾਰਥ, ਭਦੌੜ ਦੀ ਖਬਰ ਹੈ। ਉਸ ਤੋਂ ਬਾਅਦ ਅਗਲੀ ਵੀਡੀਓ, ਪ੍ਰਤਾਪ ਬਾਜਵਾ ਦਾ ਆਪ ਤੇ ਨਿਸ਼ਾਨਾ, ਕਿਹਾ ਜਲੰਧਰ 'ਚ ਖੁੱਲ੍ਹੇਆਮ ਧੜਾ ਧੜ ਵਿਕ ਰਿਹਾ ਜੀ, ਨੌਜਵਾਨ ਨਸ਼ੇ ਕਾਰਨ ਗੁਆ ਰਹੇ ਨੇ ਆਪਣੀ ਜਾਨਾਂ। ਪੰਜਾਬ ਦੇ ਪੱਛਮੀ ਹਲਕੇ ਵਿੱਚ ਹੋਣ ਵਾਲੀ ਜਿਮਨੀ ਚੋਣ ਨੂੰ ਲੈ ਕੇ ਪੰਜਾਬ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਵਿਰੋਧੀ ਪਾਰਟੀ ਤੇ ਨਿਸ਼ਾਨਾ ਸਾਧਿਆ। ਇਸ ਦੌਰਾਨ ਸ਼ੀਤਲ ਅਰੁਲਾਗ ਵੱਲੋਂ ਆਮ ਆਦਮੀ ਪਾਰਟੀ ਤੇ ਲਗਾਏ ਗਏ ਗੰਭੀਰ ਦੋਸ਼ਾਂ ਸੰਬੰਧੀ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਦੇ ਮਾਮਲੇ ਦੀ ਕੇਂਦਰੀ ਏਜੰਸੀ ਤੋਂ ਜਾਂਚ ਕਰਵਾਉਣੀ ਚਾਹੀਦੀ ਹੈ।
ਸੀਐਮ ਨੇ ਮਾਨ ਨੇ ਪ੍ਰਤਾਪ ਬਾਜਵਾ ਦੀ ਚੁਣੌਤੀ ਦੇਖੀ ਹੈ। ਉਹਨਾਂ ਨੇ ਸੀਐਮ ਮਾਨ ਨੂੰ ਚੁਣੌਤੀ ਦਿੰਦਿਆਂ ਕਿਹਾ ਹੈ ਕਿ ਪੰਜ July ਨੂੰ ਵਿਰੋਧੀ ਧਿਰ ਦੇ ਸਾਰੇ ਆਗੂ ਨੂੰ ਬੁਲਾ ਕੇ ਸ਼ੀਤਲ ਅਰੋੜਾ ਦੇ ਸਵਾਲਾਂ ਦੇ ਖੁੱਲ੍ਹ ਕੇ ਜਵਾਬ ਦੇਣ। ਉਹਨਾਂ ਨੇ ਕਿਹਾ ਕਿ ਉਹ ਮਾਮਲੇ ਦੀ ਜਾਂਚ ਚੀਫ ਜਸਟਿਸ ਤੋਂ ਕਹੇ ਕਰਵਾ ਸਕਦੇ ਨੇ। ਪ੍ਰੈਸ ਕਾਨਫਰੰਸ ਦੌਰਾਨ ਪ੍ਰਤਾਪ ਸਿੰਘ ਬਾਜਵਾ ਨੇ ਜਲੰਧਰ ਬਾਰੇ ਅਹਿਮ ਗੱਲ ਆਖੀ ਹੈ। ਉਸ ਤੋਂ ਬਾਅਦ ਅਗਲੀ ਪੰਜਾਬ ਪੁਲਿਸ ਦੇ ਹੱਥ ਲੱਗੀ ਹੈ ਜੀ ਵੱਡੀ ਸਫਲਤਾ। ਗੈਰ ਕਾਨੂੰਨੀ ਤਰੀਕੇ ਨਾਲ ਵਿਦੇਸ਼ਾਂ ਨੂੰ ਭੇਜਣ ਵਾਲੇ ਦੋ ਐਵਲ ਜਿਹੜੇ ਟਰੈਵਲ ਏਜੰਟ ਕਾਬੂ ਕਰ ਲਏ ਨੇ। ਪੰਜਾਬ ਦੀ ਪੁਲਿਸ ਨੇ ਸਾਈਬਰ ਕ੍ਰਾਈਮ ਡਿਵੀਜ਼ਨ ਦੇ ਪੰਜਾਬ ਤੋਂ ਗੈਰ ਕਾਨੂੰਨੀ ਢੰਗ ਨਾਲ ਲੋਕਾਂ ਨੂੰ ਕੰਬੋਡੀਆ ਅਤੇ ਹੋਰ ਦੱਖਣੀ ਪੂਰਬੀ ਏਸ਼ੀਆ ਦੇਸ਼ਾਂ ਵਿੱਚ ਭੇਜਣ ਵਾਲੇ ਦੋ ਟਰੈਵਲ ਏਜੰਟਾਂ ਨੂੰ ਮੁੱਖ ਮਨੁੱਖੀ ਤਸਕਰੀ ਕਰਨ ਦੇ ਦੋਸ਼ ਹੇਠ ਗ੍ਰਿਫਤਾਰ ਕੀਤਾ। ਉਸ ਤੋਂ ਬਾਅਦ ਅਗਲੀ ਵੀਡੀਓ, ਟਰੈਵਲ ਏਜੰਟ ਭੋਲੇ ਭਾਲੇ ਲੋਕਾਂ ਨੂੰ ਡਾਟਾ ਐਂਟਰੀ ਦੀਆਂ ਨੌਕਰੀਆਂ ਦਾ ਲਾਲਚ ਦੇ ਕੇ ਪੰਜਾਬ ਤੋਂ ਕੰਬੋਡੀਆ ਭੇਜਦੇ ਸਨ। ਕੰਬੋਡੀਆ ਵਿੱਚ ਸਿਆਮ ਰੀਪ ਪਹੁੰਚਣ ਤੇ ਉਹਨਾਂ ਦੇ ਪਾਸਪੋਰਟ ਖੋਹ ਲਏ ਜਾਂਦੇ ਸਨ। ਫਿਰ ਉਹਨਾਂ ਨੂੰ ਸਾਈਬਰ ਸਕੈਮਿੰਗ ਕਾਲ ਸੈਂਟਰ ਵਿੱਚ ਕੰਮ ਕਰਨ ਲਈ ਮਜਬੂਰ ਕੀਤਾ ਜਾਂਦਾ ਸੀ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਪਿੰਡ ਬੌੜਾ ਪਿੰਡ ਦੇ ਤਿੰਨ ਬਜ਼ੁਰਗ ਮੁਫਤ ਕਣਕ ਦੀ ਸਪਲਾਈ ਬੰਦ ਕੀਤੇ ਜਾਣ ਤੇ ਪਰੇਸ਼ਾਨ ਨੇ। ਸ਼੍ਰੀ ਕੀਰਤਪੁਰ ਸਾਹਿਬ ਨਜ਼ਦੀਕੀ ਬੜਾ ਪਿੰਡ ਦੇ ਤਿੰਨ ਬਜ਼ੁਰਗ ਕੇਂਦਰ ਸਰਕਾਰ ਵੱਲੋਂ ਲੋੜਵੰਦ ਗਰੀਬ ਲੋਕਾਂ ਨੂੰ ਮੁਫਤ ਦਿੱਤੀ ਜਾਣ ਵਾਲੀ ਪੰਜ ਕਿਲੋ ਕਣਕ ਨਾ ਮਿਲਣ ਕਾਰਨ ਕਾਫੀ ਪਰੇਸ਼ਾਨ ਨੇ। ਇਸ ਤੋਂ ਬਾਅਦ ਅਗਲੀ ਵੀਡੀਓ ਐਕਸੀਕਨ ਦਿਲਪ੍ਰੀਤ ਸਿੰਘ ਡਿਪਟੀ ਕਮਿਸ਼ਨਰ ਦੀ ਖਬਰ ਹੈ। ਉਸ ਤੋਂ ਬਾਅਦ ਅਗਲੀ ਵੀਡੀਓ ਮਨਜੀਤ ਨਗਰ 'ਚ ਚੌਵੀ ਘੰਟਿਆਂ ਤੋਂ ਬੱਤੀ ਜਿਹੜੀ ਗੁੱਲ ਹੈ, ਲੋਕਾਂ ਨੇ ਘੇਰਿਆ ਬਿਜਲੀ ਘਰ, ਕੀਤੀ ਹੈ ਜੀ ਨਾਅਰੇਬਾਜ਼ੀ। ਉਸ ਤੋਂ ਬਾਅਦ ਅਗਲੀ ਵੀਡੀਓ ਬਿਹਾਰ, ਠੀਕ ਹੈ ਜੀ, ਚੌਵੀ ਘੰਟੇ 'ਚ ਚਾਰ ਪੁਲ ਡਿੱਗੇ ਨੇ। ਸਿਵਾਨ ਤੋਂ ਪੰਜਾਬ ਹੁਣ ਸਾਰਨ ਵੀ ਪੁਲ ਹੋਇਆ ਜੀ ਢਾਹ ਢੇਰੀ, ਅਧਿਕਾਰੀ ਮੌਕੇ ਤੇ ਪਹੁੰਚੇ ਨੇ। ਸਾਰਨ ਜ਼ਿਲ੍ਹੇ 'ਚ ਜਨਤਾ ਬਾਜ਼ਾਰ ਵਿੱਚ ਸਾਲ ਦੋ ਹਜ਼ਾਰ ਚਾਰ ਪੰਜ ਵਿੱਚ ਬਣਿਆ ਪੁਲ ਢਹਿ ਗਿਆ। ਹਾਲਾਂਕਿ ਇਸ ਘਟਨਾ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਉਸ ਤੋਂ ਬਾਅਦ ਅਗਲੀ ਵੀਡੀਓ ਗਾਇਕ ਸੁਰਿੰਦਰ ਲਾਡੀ ਕੈਨੇਡਾ ਤੋਂ ਵਤਨ ਪਰਤ ਚੁੱਕੇ ਨੇ। ਪੰਜਾਬੀ ਲੋਕ ਗਾਇਕ ਸੁਰਿੰਦਰ ਲਾਡੀ ਕੈਨੇਡਾ ਦੇ ਲੰਮੇ ਟੂਰ ਤੋਂ ਬਾਅਦ ਵਤਨ ਆ ਚੁੱਕੇ ਨੇ। ਜਾਣਕਾਰੀ ਦਿੰਦਿਆਂ ਮੈਨੇਜਰ ਕੁਲਵੀਰ ਸਿੰਘ ਨੇ ਦੱਸਿਆ ਕਿ ਇਸ ਟੂਰ ਦਾ ਗਾਇਕ ਸੁਰਿੰਦਰ ਲਾਡੀ ਨੇ ਕੈਨੇਡਾ ਦੇ ਵੱਖ-ਵੱਖ ਸ਼ਹਿਰ ਜਿਵੇਂ ਸਰੀ, ਵੈਨਕੂਵਰ, ਟੋਰਾਂਟੋ, ਐਡਮਿੰਟਨ ਵਿੱਚ ਵੀ ਸਫਲ ਸਟੇਜ ਸ਼ੋਅ ਕੀਤੇ ਨੇ। ਇਸ ਤੋਂ ਬਾਅਦ ਅਗਲੀ ਘੱਗਰ ਦੀ ਹੈ, ਜਿੱਥੇ ਘੱਗਰ ਦੀ ਬੰਨ੍ਹ ਦੀ ਮਜ਼ਬੂਤੀ ਨਹੀਂ ਛੱਡਣ ਜਾ ਰਹੀ ਕੋਈ ਕਸਰ। ਆਸ਼ਿਕਾ ਜੈਨ ਡੀਸੀ ਪਿੰਡ ਟਿਵਾਣਾ ਵਿਖੇ ਹੜ੍ਹਾਂ ਤੋਂ ਬਚਾਓ ਸੰਬੰਧੀ ਚੱਲ ਰਹੇ ਨੇ ਜਿਹੜੇ ਕਾਰਜ। ਇਹ ਖਬਰ ਹੈ ਜੀ, ਘੱਗਰ ਦੇ ਬੰਨ੍ਹ ਦੀ ਮਜ਼ਬੂਤੀ 'ਚ ਨਹੀਂ ਛੱਡੀ ਜਾ ਰਹੀ ਕੋਈ ਕਸਰ, ਆਸ਼ਿਕਾ ਜੈਨ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਸ਼ਹਿਰ 'ਚ ਕਈ ਘੰਟੇ ਬਿਜਲੀ ਜਿਹੜੀ ਰਹੀ ਹੈ ਬੰਦ, ਦੁਕਾਨਦਾਰ ਪਰੇਸ਼ਾਨ ਨੇ। ਮੋਗਾ ਪਿਛਲੇ ਦਿਨਾਂ ਤੋਂ ਹੀ ਵੱਧ ਰਹੀ ਹੁੰਮਸ ਤੇ ਗਰਮੀ ਕਾਰਨ ਬਿਜਲੀ ਦਾ ਲੋਡ ਵਧਣ ਕਾਰਨ ਟਰਾਂਸਫਾਰਮਾਂ 'ਚ ਨੁਕਸ ਪੈ ਗਿਆ ਹੈ, ਜਿਸ ਕਰਕੇ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਸ ਤੋਂ ਬਾਅਦ ਅਗਲੀ ਵਾਰ ਬਰੈਂਪਟਨ ਵਿੱਚ ਬਰਫ਼ ਦੀ ਵੱਟ ਨਾ ਬਣਾਉਣ ਦਾ ਸਮਾਚਾਰ ਪ੍ਰਾਪਤ ਮਿਲਿਆ। ਬਰੈਂਪਟਨ ਸਿਟੀ ਦੇ ਸੜਕਾਂ, ਫੁੱਟਪਾਥਾਂ ਤੇ ਟ੍ਰਾਂਜ਼ਿਟ ਬੱਸ ਸਟਾਪਾਂ ਲਈ ਆਪਣੇ ਮੌਜੂਦਾ ਸਰਦੀਆਂ ਰੱਖ ਰਖਾਅ ਸੇਵਾ ਇਕਰਾਰਨਾਮੇ ਨੂੰ ਰੈਵਨਿਊ ਕਰਨ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ। ਫੁੱਟਪਾਥਾਂ ਤੇ ਖਿੜਕੀਆਂ ਨੂੰ ਸਾਫ਼ ਕਰਨ ਦੇ ਨਤੀਜੇ ਵਜੋਂ ਪ੍ਰਤੀ ਘਰ ਸਾਲਾਨਾ ਪ੍ਰਾਪਰਟੀ ਟੈਕਸ ਬਾਰਾਂ ਪੁਆਇੰਟ ਛਿਆਸੀ ਡਾਲਰ ਅਠਾਨਵੇਂ ਡਾਲਰ ਤੱਕ ਵਧੇਗਾ। ਉਸ ਤੋਂ ਬਾਅਦ ਅਗਲੀ ਵਾਰ ਟਰਾਂਸਫਾਰਮਰ 'ਚੋਂ ਤੇਲ ਚੋਰੀ ਵਾਲੇ ਚਾਰ ਬਲੈਰੋ ਸਮੇਤ ਗ੍ਰਿਫਤਾਰ ਕਰ ਲਏ ਨੇ।
ਇਹ ਖਬਰ ਹੈ ਜੀ ਪੰਜਾਬੀ ਜਾਗਰਣ ਫਾਜ਼ਿਲਕਾ ਦੀ। ਪੁਲਿਸ ਨੇ ਕਰੀਬ ਦੋ ਸੌ ਦੇ ਕਰੀਬ ਟਰਾਂਸਫਾਰਮਾਂ ਵਿੱਚੋਂ ਤੇਲ ਚੋਰੀ ਕਰਨ ਦੇ ਮਾਮਲੇ ਵਿੱਚ ਚਾਰ ਵਿਅਕਤੀ ਨੂੰ ਗੱਡੀ ਸਮੇਤ ਕਾਬੂ ਕੀਤਾ। ਉਸ ਤੋਂ ਬਾਅਦ ਅਗਲੀ ਵਾਰੀ ਹਰਿਆਣਾ 'ਚ ਮੰਤਰੀ ਦੀ ਕੇਂਦਰੀ ਨੂੰ ਅਪੀਲ, ਅੰਦੋਲਨਕਾਰੀ ਕਿਸਾਨਾਂ ਨੂੰ ਮਨਾ ਕੇ ਸ਼ੰਭੂ ਬਾਰਡਰ ਖਾਲੀ ਕਰਵਾਉਣ ਜੀ। ਹਰਿਆਣਾ ਦੇ ਟਰਾਂਸਪੋਰਟ ਮੰਤਰੀ ਆਸ਼ੀਮ ਗੋਇਲ ਨੇ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨਾਲ ਮੁਲਾਕਾਤ ਕਰਕੇ ਪ੍ਰਦਰਸ਼ਨਕਾਰੀ ਕਿਸਾਨਾਂ ਨਾਲ ਗੱਲਬਾਤ ਕਰਨ ਦੀ ਅਪੀਲ ਕੀਤੀ ਹੈ। ਉਹਨਾਂ ਨੇ ਕਿਹਾ ਕਿ ਕਿਸਾਨਾਂ ਦੇ ਪ੍ਰਦਰਸ਼ਨ ਕਾਰਨ ਅੰਬਾਲਾ ਲਾਗਲਾ ਸ਼ੰਭੂ ਬਾਰਡਰ ਤੇ ਬੰਦ ਪਿਆ ਤੇ ਆਮ ਲੋਕਾਂ ਨੂੰ ਇੱਕ ਪਰੇਸ਼ਾਨੀ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ। ਹੁਣੇ ਹੁਣੇ ਇੱਕ ਵੱਡੀ ਖਬਰ ਸਾਹਮਣੇ ਆਈ ਜੀ, ਪੰਜਾਬੀ ਅਦਾਕਾਰਾ ਅੱਖਾਂ ਕਰ ਗਿਆ ਜੀ ਨਮ, ਭੋਗ ਤੇ ਅੰਤਿਮ ਅਰਦਾਸ ਮੌਕੇ ਤੇ ਫੁੱਟ-ਫੁੱਟ ਰੋਇਆ ਜੀ ਪਰਿਵਾਰ। ਪੰਜਾਬੀ ਅਦਾਕਾਰਾ ਰਣਦੀਪ ਭੰਗੂ ਦੀ ਮੌਤ ਦੇ ਗਮ ਵਿੱਚ ਨਾ ਸਿਰਫ ਪੰਜਾਬ ਬਲਕਿ ਪ੍ਰਸ਼ੰਸਕ ਵੀ ਹਾਲੇ ਤੱਕ ਬਾਹਰ ਨਹੀਂ ਆਏ ਨੇ। ਕਲਾਕਾਰ ਦੀਆਂ ਯਾਦਾਂ ਪ੍ਰਸ਼ੰਸਕਾਂ ਨੂੰ ਪਰੇਸ਼ਾਨ ਕਰ ਰਹੀਆਂ ਨੇ। ਹਾਲ ਹੀ ਵਿੱਚ ਤੀਹ ਜੂਨ ਨੂੰ ਭੋਗ ਅਤੇ ਅੰਤਿਮ ਅਰਦਾਸ ਹੋਈ ਹੈ। ਇਸ ਮੌਕੇ ਪੰਜਾਬੀ ਸਿਨੇਮਾ ਜਗਤ ਦੀਆਂ ਕਈ ਮਸ਼ਹੂਰ ਹਰਤੀਆਂ ਹਸਤੀਆਂ ਨੇ ਵੀ ਸ਼ਿਰਕਤ ਕੀਤੀ ਹੈ। ਦੱਸ ਦਈਏ ਰਣਦੀਪ ਭੰਗੂ ਦਾ ਭੋਗ ਅੰਤਿਮ ਅਰਦਾਸ ਇਸ ਤਸਵੀਰ ਤੇ ਸੋਸ਼ਲ ਮੀਡੀਆ ਅਕਾਊਂਟ ਉੱਪਰ ਸ਼ੇਅਰ ਕੀਤੀ ਗਈ ਹੈ। ਉਹਨਾਂ ਦਾ ਭੋਗ ਚੂਹੜ ਮਾਜਰਾ ਦੇ ਗੁਰਦੁਆਰਾ ਸਾਹਿਬ ਵਿੱਚ ਪਾਇਆ ਗਿਆ। ਦੱਸ ਦਈਏ ਰਣਦੀਪ ਭੰਗੂ ਦਾ ਦੇਹਾਂਤ ਬਾਈ ਜੂਨ ਨੂੰ ਹੋਇਆ ਸੀ। ਉਸ ਦੀ ਅਚਾਨਕ ਦੇਹਾਂਤ ਨਾਲ ਫਿਲਮੀ ਸਿਤਾਰਿਆਂ ਵਿੱਚ ਵੱਡਾ ਸਦਮਾ ਪਾਇਆ ਗਿਆ। ਉਸ ਤੋਂ ਬਾਅਦ ਅਗਲੀ ਵੱਡੀ ਸੜਕ ਹਾਦਸੇ 'ਚ ਫੌਤ ਹੋਏ ਪੱਤਰਕਾਰ ਦੇ ਪਰਿਵਾਰ ਨੂੰ ਪੰਜਾਬ ਸਰਕਾਰ ਨੇ ਦਿੱਤੀ ਹੈ ਜੀ ਵਿੱਤੀ ਸਹਾਇਤਾ। ਪਿਛਲੇ ਸਾਲ ਭਿਆਨਕ ਸੜਕ ਹਾਦਸੇ ਵਿੱਚ ਫੌਤ ਹੋਏ ਪੱਤਰਕਾਰ ਇਕਬਾਲ ਖਾਨ ਬਾਲੀ ਚੰਨੋ ਦੇ ਪਰਿਵਾਰ ਨੂੰ ਪੰਜਾਬ ਸਰਕਾਰ ਨੇ ਪੰਜ ਲੱਖ ਰੁਪਏ ਦੀ ਸਹਾਇਤਾ ਰਾਸ਼ੀ ਦਿੱਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹਲਕਾ ਵਿਧਾਇਕ ਬੀਬਾ ਨਰਿੰਦਰ ਕੌਰ ਭਰਾਜ ਨੇ ਦੱਸਿਆ, ਪਿਛਲੇ ਸਾਲ ਭਵਾਨੀਗੜ੍ਹ ਇਲਾਕੇ 'ਚ ਬਹੁਤ ਹੀ ਹੋਣਹਾਰ ਪੱਤਰਕਾਰ ਇਕਬਾਲ ਖਾਨ ਚੰਨੋ ਉਰਫ ਡਾਕਟਰ ਬਾਲੀ ਦੀ ਸੜਕ ਹਾਦਸੇ 'ਚ ਮੌਤ ਹੋ ਗਈ ਸੀ ਜੀ। ਤਾਂ ਇਹ ਸੀ ਜੀ ਅੱਜ ਦੇ ਆਪਣੀਆਂ ਤਾਜ਼ਾ ਖਬਰਾਂ। ਤੁਹਾਨੂੰ ਕਿਸ ਤਰ੍ਹਾਂ ਲੱਗੀ ਨੀਚੇ ਕਮੈਂਟ ਕਰਨਾ। ਬਾਕੀ ਇਸੇ ਤਰ੍ਹਾਂ ਦੀ ਖਬਰਾਂ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।